ਆਕਲੈਂਡ ਵਿੱਚ ਇੱਕ ਨਕਲੀ ਇਮੀਗ੍ਰੇਸ਼ਨ ਅਧਿਕਾਰੀ ਵਿਰੁੱਧ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਅੱਜ ਉਹ ਮਾਨੂਕਾ ਜ਼ਿਲ੍ਹਾ ਅਦਾਲਤ ਵਿੱਚ ਸੁਣਵਾਈ ਦੌਰਾਨ ਹਾਜ਼ਰ ਨਹੀਂ ਹੋਇਆ। ਵਿੰਸੈਂਟ ਸਮਿਥ, ਜਿਸ ਨੂੰ 2018 ਵਿੱਚ ਇਮੀਗ੍ਰੇਸ਼ਨ ਦੇ ਨਾਮ ਤੇ ਠੱਗੀ ਕਰਕੇ ਲਗਭਗ 2.5 ਲੱਖ ਡਾਲਰ ਤੋਂ ਵੱਧ ਰਕਮ ਲੁੱਟਣ ਲਈ ਸਜ਼ਾ ਹੋਈ ਸੀ, ਨੇ ਆਪਣੇ ਵਕੀਲ ਨੂੰ ਕਿਹਾ ਕਿ ਉਹ ਇਸ ਵੇਲੇ ਹਸਪਤਾਲ ਦੇ ਵਿੱਚ ਹੈ ਤੇ ਅਦਾਲਤ ਵਿੱਚ ਹਾਜ਼ਰ ਨਹੀਂ ਹੋ ਸਕਦਾ, ਪਰ ਜੱਜ ਡੇਵਿਡ ਮੈਕਨਾਟਨ ਨੇ ਉਸ ਦੀ ਗੱਲ ਨੂੰ ਠੁਕਰਾ ਦਿੱਤਾ। ਜੱਜ ਨੇ ਕਿਹਾ ਹੈ ਕਿ ਤੁਹਾਡਾ ਮੁਵੱਕਲ ਇੱਕ ਸੀਰੀਅਲ ਕੌਨ ਆਰਟਿਸਟ ਹੈ, ਇਸ ਲਈ ਉਸ ਦੀ ਗੱਲ ਤੇ ਮੈਂ ਵਿਸ਼ਵਾਸ ਨਹੀਂ ਕਰਦਾ। ਜੱਜ ਨੇ ਕਿਹਾ ਹੈ ਕਿ ਜੇਕਰ ਡਾਕਟਰ ਦਾ ਨੋਟ ਦਿੱਤਾ ਗਿਆ ਤਾਂ ਵਾਰੰਟ ਤੇ ਮੁੜ ਵਿਚਾਰ ਕੀਤਾ ਜਾ ਸਕਦਾ ਹੈ। ਵਕੀਲ ਗੁਲ ਕੈਸਰਾਨੀ ਨੇ ਕਿਹਾ ਹੈ ਕਿ ਉਹ ਪਹਿਲਾਂ ਹੀ ਆਪਣੇ ਮੁਵੱਕਲ ਨੂੰ ਚੇਤਾਵਨੀ ਦੇ ਚੁੱਕੇ ਹਨ ਕਿ ਮੈਡੀਕਲ ਨੋਟ ਦੀ ਲੋੜ ਹੋਵੇਗੀ, ਪਰ ਸੁਣਵਾਈ ਸ਼ੁਰੂ ਹੋਣ ਤੱਕ ਉਸ ਨੂੰ ਕੋਈ ਡਾਕੂਮੈਂਟ ਨਹੀਂ ਮਿਲਿਆ ਹੈ। 37 ਸਾਲਾ ਸਮਿਥ ਪਹਿਲਾਂ ਵੀ ਜੱਜਾਂ ਦੀ ਸਹਿਣਸ਼ੀਲਤਾ ਦੀ ਕਸੌਟੀ ਲੈ ਚੁੱਕਾ ਹੈ। 2018 ਦੀ ਸੁਣਵਾਈ ਦੌਰਾਨ ਵੀ ਉਸਨੇ ਅਦਾਲਤ ਵਿੱਚ ਹਾਜ਼ਰ ਹੋਣ ਲਈ ਕਈ ਝੂਠੇ ਬਹਾਨੇ ਮਾਰੇ। ਕਦੀ ਅਸਥਾਈ ਅੰਨ੍ਹੇਪਨ ਦਾ ਦਾਅਵਾ ਕੀਤਾ, ਕਦੀ ਬਾਉਲ ਕੈਂਸਰ ਦੀ ਗੱਲ ਕੀਤੀ, ਪਰ ਕਿਸੇ ਵੀ ਦਾਅਵੇ ਦਾ ਕੋਈ ਸਬੂਤ ਉਸਨੇ ਕਦੀ ਵੀ ਨਹੀਂ ਪੇਸ਼ ਕੀਤਾ। 2018 ਵਿੱਚ ਉਸ ਨੂੰ ਧੋਖਾਧੜੀ ਅਤੇ ਇਮੀਗ੍ਰੇਸ਼ਨ ਅਫਸਰ ਬਣ ਕੇ ਲੋਕਾਂ ਨੂੰ ਠੱਗਣ ਦੇ ਦੋਸ਼ ਵਿੱਚ 2 ਸਾਲ 4 ਮਹੀਨੇ ਦੀ ਸਜ਼ਾ ਵੀ ਹੋਈ ਸੀ। ਉਸਨੇ ਇੱਕ ਵਿਦਿਆਰਥੀ ਕੋਲ 27,000 ਡਾਲਰ ਲੁੱਟੇ ਸਨ। ਆਸਟ੍ਰੇਲੀਆ ਵਿੱਚ ਨਰਸਿੰਗ ਪੜ੍ਹਾਈ ਲਈ ਜਾਣ ਵਾਲੇ ਵਿਦਿਆਰਥੀਆਂ ਕੋਲ 98,000 ਡਾਲਰ ਹੜੱਪੇ ਸਨ। ਇੱਕ ਬ੍ਰਿਟਿਸ਼ ਕਪਲ ਦੇ ਕੋਲੋਂ 98,000 ਡਾਲਰ ਠੱਗੇ ਅਤੇ ਉਹਨਾਂ ਦੇ ਪਾਸਪੋਰਟ ਤੱਕ ਵੀ ਵਾਪਸ ਨਹੀਂ ਕੀਤੇ ਸਨ। ਤਾਜ਼ਾ ਦੋਸ਼ਾਂ ਵਿੱਚ 2022 ਵਿੱਚ ਸਮਿਥ ਨੇ ਮਿਡਲਮੋਰ ਹਸਪਤਾਲ ਦੇ ਵਿੱਚ ਭਰਤੀ ਦੌਰਾਨ ਇੱਕ ਕਰਮਚਾਰੀ ਨੂੰ ਠੱਗਿਆ, ਜੋ ਆਪਣੇ ਪਤੀ ਲਈ ਪਾਰਟਨਰਸ਼ਿਪ ਵੀਜ਼ਾ ਲਗਵਾਉਣਾ ਚਾਹੁੰਦੀ ਸੀ। ਉਸਨੇ ਆਪਣੇ ਆਪ ਨੂੰ ਇਮੀਗ੍ਰੇਸ਼ਨ ਅਫਸਰ ਦੱਸ ਕੇ ਉਸ ਤੋਂ ਕਈ ਵਾਰ ਨਕਦੀ ਲਈ, ਬੈਂਕ ਕਾਰਡ ਅਤੇ ਪੈਨ ਵੀ ਲੈ ਲਿਆ। 12,800 ਡਾਲਰ ਦਾ ਖਰਚ ਵੀ ਕਰਵਾ ਦਿੱਤਾ। ਪਾਸਪੋਰਟ ਅਤੇ ਖਾਤਾ ਨੰਬਰ ਵੀ ਕਈ ਵਾਰ ਮੰਗੇ। ਜਦੋਂ ਪੀੜਤ ਨੂੰ ਠੱਗੀ ਦਾ ਪਤਾ ਲੱਗਿਆ ਤਾਂ ਉਸਨੇ ਗੱਲ ਉੱਥੇ ਹੀ ਠੱਪ ਕਰ ਦਿੱਤੀ। ਉਸਨੇ ਆਕਲੈਂਡ ਦੇ ਕਈ ਬ੍ਰਿਸਕੋਜ਼ ਅਤੇ ਮਾਈਟਰ 10 ਸਟੋਰਾਂ ਤੋਂ ਨਕਲੀ ਰਸੀਦਾਂ ਨਾਲ ਰਿਫੰਡ ਲੈ ਕੇ ਠੱਗੀ ਵੀ ਮਾਰੀ ਸੀ। ਇੱਕ ਵਾਰ ਉਹ ਖਾਲੀ ਬਾਕਸ ਨਾਲ ਸਟੋਰ ਦੇ ਵਿੱਚ ਗਿਆ, ਪਰ ਅੰਦਰ ਜਾ ਕੇ 1600 ਡਾਲਰ ਦਾ ਕਾਫੀ ਮਸ਼ੀਨ ਵਾਲਾ ਬਾਕਸ ਚੁੱਕ ਕੇ ਲਿਆ ਅਤੇ ਨਕਲੀ ਰਸੀਦ ਨਾਲ ਰਿਫੰਡ ਵੀ ਲੈ ਗਿਆ। ਗ੍ਰਿਫਤਾਰੀ ਵਾਰੰਟ ਜਾਰੀ ਕਰਦੇ ਹੋਏ ਜੱਜ ਮੈਕਨੌਟਨ ਨੇ ਕਿਹਾ ਹੈ ਕਿ ਉਹ ਚਾਹੁੰਦੇ ਹਨ ਕਿ ਇਹ ਮਾਮਲਾ ਖੁਦ ਉਹਨਾਂ ਦੇ ਸਾਹਮਣੇ ਦੁਬਾਰਾ ਸੁਣਿਆ ਜਾਵੇ, ਕਿਸੇ ਹੋਰ ਜੱਜ ਦੇ ਅੱਗੇ ਨਹੀਂ। ਇਹ ਕੇਸ ਦੱਸਦਾ ਹੈ ਕਿ ਵਿੰਸੈਂਟ ਸਮਿਥ ਵਰਗੇ ਕ੍ਰਿਮੀਨਲ ਕਿਵੇਂ ਭਰੋਸੇ ਅਤੇ ਸਿਸਟਮ ਨਾਲ ਖਿਲਵਾੜ ਕਰਦੇ ਹਨ। ਹੁਣ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਕਈ ਸਾਲ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ ਹੈ।
ਆਕਲੈਂਡ ਵਿੱਚ ਇੱਕ ਨਕਲੀ ਇਮੀਗ੍ਰੇਸ਼ਨ ਅਧਿਕਾਰੀ ਵਿਰੁੱਧ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਅੱਜ ਉਹ ਮਾਨੂਕਾ ਜ਼ਿਲ੍ਹਾ ਅਦਾਲਤ ਵਿੱਚ ਸੁਣਵਾਈ ਦੌਰਾਨ ਹਾਜ਼ਰ ਨਹੀਂ ਹੋਇਆ। ਵਿੰਸੈਂਟ ਸਮਿਥ, ਜਿਸ ਨੂੰ 2018 ਵਿੱਚ ਇਮੀਗ੍ਰੇਸ਼ਨ ਦੇ ਨਾਮ ਤੇ ਠੱਗੀ ਕਰਕੇ ਲਗਭਗ 2.5 ਲੱਖ ਡਾਲਰ ਤੋਂ ਵੱਧ ਰਕਮ ਲੁੱਟਣ ਲਈ ਸਜ਼ਾ ਹੋਈ ਸੀ, ਨੇ ਆਪਣੇ ਵਕੀਲ ਨੂੰ ਕਿਹਾ ਕਿ ਉਹ ਇਸ ਵੇਲੇ ਹਸਪਤਾਲ ਦੇ ਵਿੱਚ ਹੈ ਤੇ ਅਦਾਲਤ ਵਿੱਚ ਹਾਜ਼ਰ ਨਹੀਂ ਹੋ ਸਕਦਾ, ਪਰ ਜੱਜ ਡੇਵਿਡ ਮੈਕਨਾਟਨ ਨੇ ਉਸ ਦੀ ਗੱਲ ਨੂੰ ਠੁਕਰਾ ਦਿੱਤਾ। ਜੱਜ ਨੇ ਕਿਹਾ ਹੈ ਕਿ ਤੁਹਾਡਾ ਮੁਵੱਕਲ ਇੱਕ ਸੀਰੀਅਲ ਕੌਨ ਆਰਟਿਸਟ ਹੈ, ਇਸ ਲਈ ਉਸ ਦੀ ਗੱਲ ਤੇ ਮੈਂ ਵਿਸ਼ਵਾਸ ਨਹੀਂ ਕਰਦਾ। ਜੱਜ ਨੇ ਕਿਹਾ ਹੈ ਕਿ ਜੇਕਰ ਡਾਕਟਰ ਦਾ ਨੋਟ ਦਿੱਤਾ ਗਿਆ ਤਾਂ ਵਾਰੰਟ ਤੇ ਮੁੜ ਵਿਚਾਰ ਕੀਤਾ ਜਾ ਸਕਦਾ ਹੈ। ਵਕੀਲ ਗੁਲ ਕੈਸਰਾਨੀ ਨੇ ਕਿਹਾ ਹੈ ਕਿ ਉਹ ਪਹਿਲਾਂ ਹੀ ਆਪਣੇ ਮੁਵੱਕਲ ਨੂੰ ਚੇਤਾਵਨੀ ਦੇ ਚੁੱਕੇ ਹਨ ਕਿ ਮੈਡੀਕਲ ਨੋਟ ਦੀ ਲੋੜ ਹੋਵੇਗੀ, ਪਰ ਸੁਣਵਾਈ ਸ਼ੁਰੂ ਹੋਣ ਤੱਕ ਉਸ ਨੂੰ ਕੋਈ ਡਾਕੂਮੈਂਟ ਨਹੀਂ ਮਿਲਿਆ ਹੈ। 37 ਸਾਲਾ ਸਮਿਥ ਪਹਿਲਾਂ ਵੀ ਜੱਜਾਂ ਦੀ ਸਹਿਣਸ਼ੀਲਤਾ ਦੀ ਕਸੌਟੀ ਲੈ ਚੁੱਕਾ ਹੈ। 2018 ਦੀ ਸੁਣਵਾਈ ਦੌਰਾਨ ਵੀ ਉਸਨੇ ਅਦਾਲਤ ਵਿੱਚ ਹਾਜ਼ਰ ਹੋਣ ਲਈ ਕਈ ਝੂਠੇ ਬਹਾਨੇ ਮਾਰੇ। ਕਦੀ ਅਸਥਾਈ ਅੰਨ੍ਹੇਪਨ ਦਾ ਦਾਅਵਾ ਕੀਤਾ, ਕਦੀ ਬਾਉਲ ਕੈਂਸਰ ਦੀ ਗੱਲ ਕੀਤੀ, ਪਰ ਕਿਸੇ ਵੀ ਦਾਅਵੇ ਦਾ ਕੋਈ ਸਬੂਤ ਉਸਨੇ ਕਦੀ ਵੀ ਨਹੀਂ ਪੇਸ਼ ਕੀਤਾ। 2018 ਵਿੱਚ ਉਸ ਨੂੰ ਧੋਖਾਧੜੀ ਅਤੇ ਇਮੀਗ੍ਰੇਸ਼ਨ ਅਫਸਰ ਬਣ ਕੇ ਲੋਕਾਂ ਨੂੰ ਠੱਗਣ ਦੇ ਦੋਸ਼ ਵਿੱਚ 2 ਸਾਲ 4 ਮਹੀਨੇ ਦੀ ਸਜ਼ਾ ਵੀ ਹੋਈ ਸੀ। ਉਸਨੇ ਇੱਕ ਵਿਦਿਆਰਥੀ ਕੋਲ 27,000 ਡਾਲਰ ਲੁੱਟੇ ਸਨ। ਆਸਟ੍ਰੇਲੀਆ ਵਿੱਚ ਨਰਸਿੰਗ ਪੜ੍ਹਾਈ ਲਈ ਜਾਣ ਵਾਲੇ ਵਿਦਿਆਰਥੀਆਂ ਕੋਲ 98,000 ਡਾਲਰ ਹੜੱਪੇ ਸਨ। ਇੱਕ ਬ੍ਰਿਟਿਸ਼ ਕਪਲ ਦੇ ਕੋਲੋਂ 98,000 ਡਾਲਰ ਠੱਗੇ ਅਤੇ ਉਹਨਾਂ ਦੇ ਪਾਸਪੋਰਟ ਤੱਕ ਵੀ ਵਾਪਸ ਨਹੀਂ ਕੀਤੇ ਸਨ। ਤਾਜ਼ਾ ਦੋਸ਼ਾਂ ਵਿੱਚ 2022 ਵਿੱਚ ਸਮਿਥ ਨੇ ਮਿਡਲਮੋਰ ਹਸਪਤਾਲ ਦੇ ਵਿੱਚ ਭਰਤੀ ਦੌਰਾਨ ਇੱਕ ਕਰਮਚਾਰੀ ਨੂੰ ਠੱਗਿਆ, ਜੋ ਆਪਣੇ ਪਤੀ ਲਈ ਪਾਰਟਨਰਸ਼ਿਪ ਵੀਜ਼ਾ ਲਗਵਾਉਣਾ ਚਾਹੁੰਦੀ ਸੀ। ਉਸਨੇ ਆਪਣੇ ਆਪ ਨੂੰ ਇਮੀਗ੍ਰੇਸ਼ਨ ਅਫਸਰ ਦੱਸ ਕੇ ਉਸ ਤੋਂ ਕਈ ਵਾਰ ਨਕਦੀ ਲਈ, ਬੈਂਕ ਕਾਰਡ ਅਤੇ ਪੈਨ ਵੀ ਲੈ ਲਿਆ। 12,800 ਡਾਲਰ ਦਾ ਖਰਚ ਵੀ ਕਰਵਾ ਦਿੱਤਾ। ਪਾਸਪੋਰਟ ਅਤੇ ਖਾਤਾ ਨੰਬਰ ਵੀ ਕਈ ਵਾਰ ਮੰਗੇ। ਜਦੋਂ ਪੀੜਤ ਨੂੰ ਠੱਗੀ ਦਾ ਪਤਾ ਲੱਗਿਆ ਤਾਂ ਉਸਨੇ ਗੱਲ ਉੱਥੇ ਹੀ ਠੱਪ ਕਰ ਦਿੱਤੀ। ਉਸਨੇ ਆਕਲੈਂਡ ਦੇ ਕਈ ਬ੍ਰਿਸਕੋਜ਼ ਅਤੇ ਮਾਈਟਰ 10 ਸਟੋਰਾਂ ਤੋਂ ਨਕਲੀ ਰਸੀਦਾਂ ਨਾਲ ਰਿਫੰਡ ਲੈ ਕੇ ਠੱਗੀ ਵੀ ਮਾਰੀ ਸੀ। ਇੱਕ ਵਾਰ ਉਹ ਖਾਲੀ ਬਾਕਸ ਨਾਲ ਸਟੋਰ ਦੇ ਵਿੱਚ ਗਿਆ, ਪਰ ਅੰਦਰ ਜਾ ਕੇ 1600 ਡਾਲਰ ਦਾ ਕਾਫੀ ਮਸ਼ੀਨ ਵਾਲਾ ਬਾਕਸ ਚੁੱਕ ਕੇ ਲਿਆ ਅਤੇ ਨਕਲੀ ਰਸੀਦ ਨਾਲ ਰਿਫੰਡ ਵੀ ਲੈ ਗਿਆ। ਗ੍ਰਿਫਤਾਰੀ ਵਾਰੰਟ ਜਾਰੀ ਕਰਦੇ ਹੋਏ ਜੱਜ ਮੈਕਨੌਟਨ ਨੇ ਕਿਹਾ ਹੈ ਕਿ ਉਹ ਚਾਹੁੰਦੇ ਹਨ ਕਿ ਮਾਮਲਾ ਖੁਦ ਉਹਨਾਂ ਦੇ ਸਾਹਮਣੇ ਦੁਬਾਰਾ ਸੁਣਿਆ ਜਾਵੇ, ਕਿਸੇ ਹੋਰ ਜੱਜ ਦੇ ਅੱਗੇ ਨਹੀਂ। ਇਹ ਕੇਸ ਦੱਸਦਾ ਹੈ ਕਿ ਗਿਆ, ਪਰ ਅੰਦਰ ਜਾ ਕੇ 1600 ਡਾਲਰ ਦਾ ਕਾਫੀ ਮਸ਼ੀਨ ਵਾਲਾ ਬਾਕਸ ਚੁੱਕ ਕੇ ਲਿਆ ਅਤੇ ਨਕਲੀ ਰਸੀਦ ਨਾਲ ਰਿਫੰਡ ਵੀ ਲੈ ਗਿਆ। ਗ੍ਰਿਫਤਾਰੀ ਵਾਰੰਟ ਜਾਰੀ ਕਰਦੇ ਹੋਏ ਜੱਜ ਮੈਕਨੌਟਨ ਨੇ ਕਿਹਾ ਹੈ ਕਿ ਉਹ ਚਾਹੁੰਦੇ ਹਨ ਕਿ ਮਾਮਲਾ ਖੁਦ ਉਹਨਾਂ ਦੇ ਸਾਹਮਣੇ ਦੁਬਾਰਾ ਸੁਣਿਆ ਜਾਵੇ, ਕਿਸੇ ਹੋਰ ਜੱਜ ਦੇ ਅੱਗੇ ਨਹੀਂ। ਇਹ ਕੇਸ ਦੱਸਦਾ ਹੈ ਕਿ ਵਿੰਸੈਂਟ ਸਮਿਥ ਵਰਗੇ ਕ੍ਰਿਮੀਨਲ ਕਿਵੇਂ ਭਰੋਸੇ ਅਤੇ ਸਿਸਟਮ ਨਾਲ ਖਿਲਵਾੜ ਕਰਦੇ ਹਨ। ਹੁਣ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਕਈ ਸਾਲ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ ਹੈ।
ਆਕਲੈਂਡ ਵਿੱਚ ਇੱਕ ਨਕਲੀ ਇਮੀਗ੍ਰੇਸ਼ਨ ਅਧਿਕਾਰੀ ਵਿਰੁੱਧ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਅੱਜ ਉਹ ਮਾਨੂਕਾ ਜ਼ਿਲ੍ਹਾ ਅਦਾਲਤ ਵਿੱਚ ਸੁਣਵਾਈ ਦੌਰਾਨ ਹਾਜ਼ਰ ਨਹੀਂ ਹੋਇਆ। ਵਿੰਸੈਂਟ ਸਮਿਥ, ਜਿਸ ਨੂੰ 2018 ਵਿੱਚ ਇਮੀਗ੍ਰੇਸ਼ਨ ਦੇ ਨਾਮ ਤੇ ਠੱਗੀ ਕਰਕੇ ਲਗਭਗ 2.5 ਲੱਖ ਡਾਲਰ ਤੋਂ ਵੱਧ ਰਕਮ ਲੁੱਟਣ ਲਈ ਸਜ਼ਾ ਹੋਈ ਸੀ, ਨੇ ਆਪਣੇ ਵਕੀਲ ਨੂੰ ਕਿਹਾ ਕਿ ਉਹ ਇਸ ਵੇਲੇ ਹਸਪਤਾਲ ਦੇ ਵਿੱਚ ਹੈ ਤੇ ਅਦਾਲਤ ਵਿੱਚ ਹਾਜ਼ਰ ਨਹੀਂ ਹੋ ਸਕਦਾ, ਪਰ ਜੱਜ ਡੇਵਿਡ ਮੈਕਨਾਟਨ ਨੇ ਉਸ ਦੀ ਗੱਲ ਨੂੰ ਠੁਕਰਾ ਦਿੱਤਾ। ਜੱਜ ਨੇ ਕਿਹਾ ਹੈ ਕਿ ਤੁਹਾਡਾ ਮੁਵੱਕਲ ਇੱਕ ਸੀਰੀਅਲ ਕੌਨ ਆਰਟਿਸਟ ਹੈ, ਇਸ ਲਈ ਉਸ ਦੀ ਗੱਲ ਤੇ ਮੈਂ ਵਿਸ਼ਵਾਸ ਨਹੀਂ ਕਰਦਾ। ਜੱਜ ਨੇ ਕਿਹਾ ਹੈ ਕਿ ਜੇਕਰ ਡਾਕਟਰ ਦਾ ਨੋਟ ਦਿੱਤਾ ਗਿਆ ਤਾਂ ਵਾਰੰਟ ਤੇ ਮੁੜ ਵਿਚਾਰ ਕੀਤਾ ਜਾ ਸਕਦਾ ਹੈ। ਵਕੀਲ ਗੁਲ ਕੈਸਰਾਨੀ ਨੇ ਕਿਹਾ ਹੈ ਕਿ ਉਹ ਪਹਿਲਾਂ ਹੀ ਆਪਣੇ ਮੁਵੱਕਲ ਨੂੰ ਚੇਤਾਵਨੀ ਦੇ ਚੁੱਕੇ ਹਨ ਕਿ ਮੈਡੀਕਲ ਨੋਟ ਦੀ ਲੋੜ ਹੋਵੇਗੀ, ਪਰ ਸੁਣਵਾਈ ਸ਼ੁਰੂ ਹੋਣ ਤੱਕ ਉਸ ਨੂੰ ਕੋਈ ਡਾਕੂਮੈਂਟ ਨਹੀਂ ਮਿਲਿਆ ਹੈ। 37 ਸਾਲਾ ਸਮਿਥ ਪਹਿਲਾਂ ਵੀ ਜੱਜਾਂ ਦੀ ਸਹਿਣਸ਼ੀਲਤਾ ਦੀ ਕਸੌਟੀ ਲੈ ਚੁੱਕਾ ਹੈ। 2018 ਦੀ ਸੁਣਵਾਈ ਦੌਰਾਨ ਵੀ ਉਸਨੇ ਅਦਾਲਤ ਵਿੱਚ ਹਾਜ਼ਰ ਹੋਣ ਲਈ ਕਈ ਝੂਠੇ ਬਹਾਨੇ ਮਾਰੇ। ਕਦੀ ਅਸਥਾਈ ਅੰਨ੍ਹੇਪਨ ਦਾ ਦਾਅਵਾ ਕੀਤਾ, ਕਦੀ ਬਾਉਲ ਕੈਂਸਰ ਦੀ ਗੱਲ ਕੀਤੀ, ਪਰ ਕਿਸੇ ਵੀ ਦਾਅਵੇ ਦਾ ਕੋਈ ਸਬੂਤ ਉਸਨੇ ਕਦੀ ਵੀ ਨਹੀਂ ਪੇਸ਼ ਕੀਤਾ। 2018 ਵਿੱਚ ਉਸ ਨੂੰ ਧੋਖਾਧੜੀ ਅਤੇ ਇਮੀਗ੍ਰੇਸ਼ਨ ਅਫਸਰ ਬਣ ਕੇ ਲੋਕਾਂ ਨੂੰ ਠੱਗਣ ਦੇ ਦੋਸ਼ ਵਿੱਚ 2 ਸਾਲ 4 ਮਹੀਨੇ ਦੀ ਸਜ਼ਾ ਵੀ ਹੋਈ ਸੀ। ਉਸਨੇ ਇੱਕ ਵਿਦਿਆਰਥੀ ਕੋਲ 27,000 ਡਾਲਰ ਲੁੱਟੇ ਸਨ। ਆਸਟ੍ਰੇਲੀਆ ਵਿੱਚ ਨਰਸਿੰਗ ਪੜ੍ਹਾਈ ਲਈ ਜਾਣ ਵਾਲੇ ਵਿਦਿਆਰਥੀਆਂ ਕੋਲ 98,000 ਡਾਲਰ ਹੜੱਪੇ ਸਨ। ਇੱਕ ਬ੍ਰਿਟਿਸ਼ ਕਪਲ ਦੇ ਕੋਲੋਂ 98,000 ਡਾਲਰ ਠੱਗੇ ਅਤੇ ਉਹਨਾਂ ਦੇ ਪਾਸਪੋਰਟ ਤੱਕ ਵੀ ਵਾਪਸ ਨਹੀਂ ਕੀਤੇ ਸਨ। ਤਾਜ਼ਾ ਦੋਸ਼ਾਂ ਵਿੱਚ 2022 ਵਿੱਚ ਸਮਿਥ ਨੇ ਮਿਡਲਮੋਰ ਹਸਪਤਾਲ ਦੇ ਵਿੱਚ ਭਰਤੀ ਦੌਰਾਨ ਇੱਕ ਕਰਮਚਾਰੀ ਨੂੰ ਠੱਗਿਆ, ਜੋ ਆਪਣੇ ਪਤੀ ਲਈ ਪਾਰਟਨਰਸ਼ਿਪ ਵੀਜ਼ਾ ਲਗਵਾਉਣਾ ਚਾਹੁੰਦੀ ਸੀ। ਉਸਨੇ ਆਪਣੇ ਆਪ ਨੂੰ ਇਮੀਗ੍ਰੇਸ਼ਨ ਅਫਸਰ ਦੱਸ ਕੇ ਉਸ ਤੋਂ ਕਈ ਵਾਰ ਨਕਦੀ ਲਈ, ਬੈਂਕ ਕਾਰਡ ਅਤੇ ਪੈਨ ਵੀ ਲੈ ਲਿਆ। 12,800 ਡਾਲਰ ਦਾ ਖਰਚ ਵੀ ਕਰਵਾ ਦਿੱਤਾ। ਪਾਸਪੋਰਟ ਅਤੇ ਖਾਤਾ ਨੰਬਰ ਵੀ ਕਈ ਵਾਰ ਮੰਗੇ। ਜਦੋਂ ਪੀੜਤ ਨੂੰ ਠੱਗੀ ਦਾ ਪਤਾ ਲੱਗਿਆ ਤਾਂ ਉਸਨੇ ਗੱਲ ਉੱਥੇ ਹੀ ਠੱਪ ਕਰ ਦਿੱਤੀ। ਉਸਨੇ ਆਕਲੈਂਡ ਦੇ ਕਈ ਬ੍ਰਿਸਕੋਜ਼ ਅਤੇ ਮਾਈਟਰ 10 ਸਟੋਰਾਂ ਤੋਂ ਨਕਲੀ ਰਸੀਦਾਂ ਨਾਲ ਰਿਫੰਡ ਲੈ ਕੇ ਠੱਗੀ ਵੀ ਮਾਰੀ ਸੀ। ਇੱਕ ਵਾਰ ਉਹ ਖਾਲੀ ਬਾਕਸ ਨਾਲ ਸਟੋਰ ਦੇ ਵਿੱਚ ਗਿਆ, ਪਰ ਅੰਦਰ ਜਾ ਕੇ 1600 ਡਾਲਰ ਦਾ ਕਾਫੀ ਮਸ਼ੀਨ ਵਾਲਾ ਬਾਕਸ ਚੁੱਕ ਕੇ ਲਿਆ ਅਤੇ ਨਕਲੀ ਰਸੀਦ ਨਾਲ ਰਿਫੰਡ ਵੀ ਲੈ ਗਿਆ। ਗ੍ਰਿਫਤਾਰੀ ਵਾਰੰਟ ਜਾਰੀ ਕਰਦੇ ਹੋਏ ਜੱਜ ਮੈਕਨੌਟਨ ਨੇ ਕਿਹਾ ਹੈ ਕਿ ਉਹ ਚਾਹੁੰਦੇ ਹਨ ਕਿ ਮਾਮਲਾ ਖੁਦ ਉਹਨਾਂ ਦੇ ਸਾਹਮਣੇ ਦੁਬਾਰਾ ਸੁਣਿਆ ਜਾਵੇ, ਕਿਸੇ ਹੋਰ ਜੱਜ ਦੇ ਅੱਗੇ ਨਹੀਂ। ਇਹ ਕੇਸ ਦੱਸਦਾ ਹੈ ਕਿ ਵਿੰਸੈਂਟ ਸਮਿਥ ਵਰਗੇ ਕ੍ਰਿਮੀਨਲ ਕਿਵੇਂ ਭਰੋਸੇ ਅਤੇ ਸਿਸਟਮ ਨਾਲ ਖਿਲਵਾੜ ਕਰਦੇ ਹਨ। ਹੁਣ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਕਈ ਸਾਲ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ ਹੈ।
ਆਕਲੈਂਡ ਵਿੱਚ ਇੱਕ ਨਕਲੀ ਇਮੀਗ੍ਰੇਸ਼ਨ ਅਧਿਕਾਰੀ ਵਿਰੁੱਧ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਅੱਜ ਉਹ ਮਾਨੂਕਾ ਜ਼ਿਲ੍ਹਾ ਅਦਾਲਤ ਵਿੱਚ ਸੁਣਵਾਈ ਦੌਰਾਨ ਹਾਜ਼ਰ ਨਹੀਂ ਹੋਇਆ। ਵਿੰਸੈਂਟ ਸਮਿਥ, ਜਿਸ ਨੂੰ 2018 ਵਿੱਚ ਇਮੀਗ੍ਰੇਸ਼ਨ ਦੇ ਨਾਮ ਤੇ ਠੱਗੀ ਕਰਕੇ ਲਗਭਗ 2.5 ਲੱਖ ਡਾਲਰ ਤੋਂ ਵੱਧ ਰਕਮ ਲੁੱਟਣ ਲਈ ਸਜ਼ਾ ਹੋਈ ਸੀ, ਨੇ ਆਪਣੇ ਵਕੀਲ ਨੂੰ ਕਿਹਾ ਕਿ ਉਹ ਇਸ ਵੇਲੇ ਹਸਪਤਾਲ ਦੇ ਵਿੱਚ ਹੈ ਤੇ ਅਦਾਲਤ ਵਿੱਚ ਹਾਜ਼ਰ ਨਹੀਂ ਹੋ ਸਕਦਾ, ਪਰ ਜੱਜ ਡੇਵਿਡ ਮੈਕਨਾਟਨ ਨੇ ਉਸ ਦੀ ਗੱਲ ਨੂੰ ਠੁਕਰਾ ਦਿੱਤਾ। ਜੱਜ ਨੇ ਕਿਹਾ ਹੈ ਕਿ ਤੁਹਾਡਾ ਮੁਵੱਕਲ ਇੱਕ ਸੀਰੀਅਲ ਕੌਨ ਆਰਟਿਸਟ ਹੈ, ਇਸ ਲਈ ਉਸ ਦੀ ਗੱਲ ਤੇ ਮੈਂ ਵਿਸ਼ਵਾਸ ਨਹੀਂ ਕਰਦਾ। ਜੱਜ ਨੇ ਕਿਹਾ ਹੈ ਕਿ ਜੇਕਰ ਡਾਕਟਰ ਦਾ ਨੋਟ ਦਿੱਤਾ ਗਿਆ ਤਾਂ ਵਾਰੰਟ ਤੇ ਮੁੜ ਵਿਚਾਰ ਕੀਤਾ ਜਾ ਸਕਦਾ ਹੈ। ਵਕੀਲ ਗੁਲ ਕੈਸਰਾਨੀ ਨੇ ਕਿਹਾ ਹੈ ਕਿ ਉਹ ਪਹਿਲਾਂ ਹੀ ਆਪਣੇ ਮੁਵੱਕਲ ਨੂੰ ਚੇਤਾਵਨੀ ਦੇ ਚੁੱਕੇ ਹਨ ਕਿ ਮੈਡੀਕਲ ਨੋਟ ਦੀ ਲੋੜ ਹੋਵੇਗੀ, ਪਰ ਸੁਣਵਾਈ ਸ਼ੁਰੂ ਹੋਣ ਤੱਕ ਉਸ ਨੂੰ ਕੋਈ ਡਾਕੂਮੈਂਟ ਨਹੀਂ ਮਿਲਿਆ ਹੈ। 37 ਸਾਲਾ ਸਮਿਥ ਪਹਿਲਾਂ ਵੀ ਜੱਜਾਂ ਦੀ ਸਹਿਣਸ਼ੀਲਤਾ ਦੀ ਕਸੌਟੀ ਲੈ ਚੁੱਕਾ ਹੈ। 2018 ਦੀ ਸੁਣਵਾਈ ਦੌਰਾਨ ਵੀ ਉਸਨੇ ਅਦਾਲਤ ਵਿੱਚ ਹਾਜ਼ਰ ਹੋਣ ਲਈ ਕਈ ਝੂਠੇ ਬਹਾਨੇ ਮਾਰੇ। ਕਦੀ ਅਸਥਾਈ ਅੰਨ੍ਹੇਪਨ ਦਾ ਦਾਅਵਾ ਕੀਤਾ, ਕਦੀ ਬਾਉਲ ਕੈਂਸਰ ਦੀ ਗੱਲ ਕੀਤੀ, ਪਰ ਕਿਸੇ ਵੀ ਦਾਅਵੇ ਦਾ ਕੋਈ ਸਬੂਤ ਉਸਨੇ ਕਦੀ ਵੀ ਨਹੀਂ ਪੇਸ਼ ਕੀਤਾ। 2018 ਵਿੱਚ ਉਸ ਨੂੰ ਧੋਖਾਧੜੀ ਅਤੇ ਇਮੀਗ੍ਰੇਸ਼ਨ ਅਫਸਰ ਬਣ ਕੇ ਲੋਕਾਂ ਨੂੰ ਠੱਗਣ ਦੇ ਦੋਸ਼ ਵਿੱਚ 2 ਸਾਲ 4 ਮਹੀਨੇ ਦੀ ਸਜ਼ਾ ਵੀ ਹੋਈ ਸੀ। ਉਸਨੇ ਇੱਕ ਵਿਦਿਆਰਥੀ ਕੋਲ 27,000 ਡਾਲਰ ਲੁੱਟੇ ਸਨ। ਆਸਟ੍ਰੇਲੀਆ ਵਿੱਚ ਨਰਸਿੰਗ ਪੜ੍ਹਾਈ ਲਈ ਜਾਣ ਵਾਲੇ ਵਿਦਿਆਰਥੀਆਂ ਕੋਲ 98,000 ਡਾਲਰ ਹੜੱਪੇ ਸਨ। ਇੱਕ ਬ੍ਰਿਟਿਸ਼ ਕਪਲ ਦੇ ਕੋਲੋਂ 98,000 ਡਾਲਰ ਠੱਗੇ ਅਤੇ ਉਹਨਾਂ ਦੇ ਪਾਸਪੋਰਟ ਤੱਕ ਵੀ ਵਾਪਸ ਨਹੀਂ ਕੀਤੇ ਸਨ। ਤਾਜ਼ਾ ਦੋਸ਼ਾਂ ਵਿੱਚ 2022 ਵਿੱਚ ਸਮਿਥ ਨੇ ਮਿਡਲਮੋਰ ਹਸਪਤਾਲ ਦੇ ਵਿੱਚ ਭਰਤੀ ਦੌਰਾਨ ਇੱਕ ਕਰਮਚਾਰੀ ਨੂੰ ਠੱਗਿਆ, ਜੋ ਆਪਣੇ ਪਤੀ ਲਈ ਪਾਰਟਨਰਸ਼ਿਪ ਵੀਜ਼ਾ ਲਗਵਾਉਣਾ ਚਾਹੁੰਦੀ ਸੀ। ਉਸਨੇ ਆਪਣੇ ਆਪ ਨੂੰ ਇਮੀਗ੍ਰੇਸ਼ਨ ਅਫਸਰ ਦੱਸ ਕੇ ਉਸ ਤੋਂ ਕਈ ਵਾਰ ਨਕਦੀ ਲਈ, ਬੈਂਕ ਕਾਰਡ ਅਤੇ ਪੈਨ ਵੀ ਲੈ ਲਿਆ। 12,800 ਡਾਲਰ ਦਾ ਖਰਚ ਵੀ ਕਰਵਾ ਦਿੱਤਾ। ਪਾਸਪੋਰਟ ਅਤੇ ਖਾਤਾ ਨੰਬਰ ਵੀ ਕਈ ਵਾਰ ਮੰਗੇ। ਜਦੋਂ ਪੀੜਤ ਨੂੰ ਠੱਗੀ ਦਾ ਪਤਾ ਲੱਗਿਆ ਤਾਂ ਉਸਨੇ ਗੱਲ ਉੱਥੇ ਹੀ ਠੱਪ ਕਰ ਦਿੱਤੀ। ਉਸਨੇ ਆਕਲੈਂਡ ਦੇ ਕਈ ਬ੍ਰਿਸਕੋਜ਼ ਅਤੇ ਮਾਈਟਰ 10 ਸਟੋਰਾਂ ਤੋਂ ਨਕਲੀ ਰਸੀਦਾਂ ਨਾਲ ਰਿਫੰਡ ਲੈ ਕੇ ਠੱਗੀ ਵੀ ਮਾਰੀ ਸੀ। ਇੱਕ ਵਾਰ ਉਹ ਖਾਲੀ ਬਾਕਸ ਨਾਲ ਸਟੋਰ ਦੇ ਵਿੱਚ ਗਿਆ, ਪਰ ਅੰਦਰ ਜਾ ਕੇ 1600 ਡਾਲਰ ਦਾ ਕਾਫੀ ਮਸ਼ੀਨ ਵਾਲਾ ਬਾਕਸ ਚੁੱਕ ਕੇ ਲਿਆ ਅਤੇ ਨਕਲੀ ਰਸੀਦ ਨਾਲ ਰਿਫੰਡ ਵੀ ਲੈ ਗਿਆ। ਗ੍ਰਿਫਤਾਰੀ ਵਾਰੰਟ ਜਾਰੀ ਕਰਦੇ ਹੋਏ ਜੱਜ ਮੈਕਨੌਟਨ ਨੇ ਕਿਹਾ ਹੈ ਕਿ ਉਹ ਚਾਹੁੰਦੇ ਹਨ ਕਿ ਮਾਮਲਾ ਖੁਦ ਉਹਨਾਂ ਦੇ ਸਾਹਮਣੇ ਦੁਬਾਰਾ ਸੁਣਿਆ ਜਾਵੇ, ਕਿਸੇ ਹੋਰ ਜੱਜ ਦੇ ਅੱਗੇ ਨਹੀਂ। ਇਹ ਕੇਸ ਦੱਸਦਾ ਹੈ ਕਿ ਵਿੰਸੈਂਟ ਸਮਿਥ ਵਰਗੇ ਕ੍ਰਿਮੀਨਲ ਕਿਵੇਂ ਭਰੋਸੇ ਅਤੇ ਸਿਸਟਮ ਨਾਲ ਖਿਲਵਾੜ ਕਰਦੇ ਹਨ। ਹੁਣ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਕਈ ਸਾਲ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ ਹੈ।
ਆਕਲੈਂਡ ਵਿੱਚ ਇੱਕ ਨਕਲੀ ਇਮੀਗ੍ਰੇਸ਼ਨ ਅਧਿਕਾਰੀ ਵਿਰੁੱਧ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਅੱਜ ਉਹ ਮਾਨੂਕਾ ਜ਼ਿਲ੍ਹਾ ਅਦਾਲਤ ਵਿੱਚ ਸੁਣਵਾਈ ਦੌਰਾਨ ਹਾਜ਼ਰ ਨਹੀਂ ਹੋਇਆ। ਵਿੰਸੈਂਟ ਸਮਿਥ, ਜਿਸ ਨੂੰ 2018 ਵਿੱਚ ਇਮੀਗ੍ਰੇਸ਼ਨ ਦੇ ਨਾਮ ਤੇ ਠੱਗੀ ਕਰਕੇ ਲਗਭਗ 2.5 ਲੱਖ ਡਾਲਰ ਤੋਂ ਵੱਧ ਰਕਮ ਲੁੱਟਣ ਲਈ ਸਜ਼ਾ ਹੋਈ ਸੀ, ਨੇ ਆਪਣੇ ਵਕੀਲ ਨੂੰ ਕਿਹਾ ਕਿ ਉਹ ਇਸ ਵੇਲੇ ਹਸਪਤਾਲ ਦੇ ਵਿੱਚ ਹੈ ਤੇ ਅਦਾਲਤ ਵਿੱਚ ਹਾਜ਼ਰ ਨਹੀਂ ਹੋ ਸਕਦਾ, ਪਰ ਜੱਜ ਡੇਵਿਡ ਮੈਕਨਾਟਨ ਨੇ ਉਸ ਦੀ ਗੱਲ ਨੂੰ ਠੁਕਰਾ ਦਿੱਤਾ। ਜੱਜ ਨੇ ਕਿਹਾ ਹੈ ਕਿ ਤੁਹਾਡਾ ਮੁਵੱਕਲ ਇੱਕ ਸੀਰੀਅਲ ਕੌਨ ਆਰਟਿਸਟ ਹੈ, ਇਸ ਲਈ ਉਸ ਦੀ ਗੱਲ ਤੇ ਮੈਂ ਵਿਸ਼ਵਾਸ ਨਹੀਂ ਕਰਦਾ। ਜੱਜ ਨੇ ਕਿਹਾ ਹੈ ਕਿ ਜੇਕਰ ਡਾਕਟਰ ਦਾ ਨੋਟ ਦਿੱਤਾ ਗਿਆ ਤਾਂ ਵਾਰੰਟ ਤੇ ਮੁੜ ਵਿਚਾਰ ਕੀਤਾ ਜਾ ਸਕਦਾ ਹੈ। ਵਕੀਲ ਗੁਲ ਕੈਸਰਾਨੀ ਨੇ ਕਿਹਾ ਹੈ ਕਿ ਉਹ ਪਹਿਲਾਂ ਹੀ ਆਪਣੇ ਮੁਵੱਕਲ ਨੂੰ ਚੇਤਾਵਨੀ ਦੇ ਚੁੱਕੇ ਹਨ ਕਿ ਮੈਡੀਕਲ ਨੋਟ ਦੀ ਲੋੜ ਹੋਵੇਗੀ, ਪਰ ਸੁਣਵਾਈ ਸ਼ੁਰੂ ਹੋਣ ਤੱਕ ਉਸ ਨੂੰ ਕੋਈ ਡਾਕੂਮੈਂਟ ਨਹੀਂ ਮਿਲਿਆ ਹੈ। 37 ਸਾਲਾ ਸਮਿਥ ਪਹਿਲਾਂ ਵੀ ਜੱਜਾਂ ਦੀ ਸਹਿਣਸ਼ੀਲਤਾ ਦੀ ਕਸੌਟੀ ਲੈ ਚੁੱਕਾ ਹੈ। 2018 ਦੀ ਸੁਣਵਾਈ ਦੌਰਾਨ ਵੀ ਉਸਨੇ ਅਦਾਲਤ ਵਿੱਚ ਹਾਜ਼ਰ ਹੋਣ ਲਈ ਕਈ ਝੂਠੇ ਬਹਾਨੇ ਮਾਰੇ। ਕਦੀ ਅਸਥਾਈ ਅੰਨ੍ਹੇਪਨ ਦਾ ਦਾਅਵਾ ਕੀਤਾ, ਕਦੀ ਬਾਉਲ ਕੈਂਸਰ ਦੀ ਗੱਲ ਕੀਤੀ, ਪਰ ਕਿਸੇ ਵੀ ਦਾਅਵੇ ਦਾ ਕੋਈ ਸਬੂਤ ਉਸਨੇ ਕਦੀ ਵੀ ਨਹੀਂ ਪੇਸ਼ ਕੀਤਾ। 2018 ਵਿੱਚ ਉਸ ਨੂੰ ਧੋਖਾਧੜੀ ਅਤੇ ਇਮੀਗ੍ਰੇਸ਼ਨ ਅਫਸਰ ਬਣ ਕੇ ਲੋਕਾਂ ਨੂੰ ਠੱਗਣ ਦੇ ਦੋਸ਼ ਵਿੱਚ 2 ਸਾਲ 4 ਮਹੀਨੇ ਦੀ ਸਜ਼ਾ ਵੀ ਹੋਈ ਸੀ। ਉਸਨੇ ਇੱਕ ਵਿਦਿਆਰਥੀ ਕੋਲ 27,000 ਡਾਲਰ ਲੁੱਟੇ ਸਨ। ਆਸਟ੍ਰੇਲੀਆ ਵਿੱਚ ਨਰਸਿੰਗ ਪੜ੍ਹਾਈ ਲਈ ਜਾਣ ਵਾਲੇ ਵਿਦਿਆਰਥੀਆਂ ਕੋਲ 98,000 ਡਾਲਰ ਹੜੱਪੇ ਸਨ। ਇੱਕ ਬ੍ਰਿਟਿਸ਼ ਕਪਲ ਦੇ ਕੋਲੋਂ 98,000 ਡਾਲਰ ਠੱਗੇ ਅਤੇ ਉਹਨਾਂ ਦੇ ਪਾਸਪੋਰਟ ਤੱਕ ਵੀ ਵਾਪਸ ਨਹੀਂ ਕੀਤੇ ਸਨ। ਤਾਜ਼ਾ ਦੋਸ਼ਾਂ ਵਿੱਚ 2022 ਵਿੱਚ ਸਮਿਥ ਨੇ ਮਿਡਲਮੋਰ ਹਸਪਤਾਲ ਦੇ ਵਿੱਚ ਭਰਤੀ ਦੌਰਾਨ ਇੱਕ ਕਰਮਚਾਰੀ ਨੂੰ ਠੱਗਿਆ, ਜੋ ਆਪਣੇ ਪਤੀ ਲਈ ਪਾਰਟਨਰਸ਼ਿਪ ਵੀਜ਼ਾ ਲਗਵਾਉਣਾ ਚਾਹੁੰਦੀ ਸੀ। ਉਸਨੇ ਆਪਣੇ ਆਪ ਨੂੰ ਇਮੀਗ੍ਰੇਸ਼ਨ ਅਫਸਰ ਦੱਸ ਕੇ ਉਸ ਤੋਂ ਕਈ ਵਾਰ ਨਕਦੀ ਲਈ, ਬੈਂਕ ਕਾਰਡ ਅਤੇ ਪੈਨ ਵੀ ਲੈ ਲਿਆ। 12,800 ਡਾਲਰ ਦਾ ਖਰਚ ਵੀ ਕਰਵਾ ਦਿੱਤਾ। ਪਾਸਪੋਰਟ ਅਤੇ ਖਾਤਾ ਨੰਬਰ ਵੀ ਕਈ ਵਾਰ ਮੰਗੇ। ਜਦੋਂ ਪੀੜਤ ਨੂੰ ਠੱਗੀ ਦਾ ਪਤਾ ਲੱਗਿਆ ਤਾਂ ਉਸਨੇ ਗੱਲ ਉੱਥੇ ਹੀ ਠੱਪ ਕਰ ਦਿੱਤੀ। ਉਸਨੇ ਆਕਲੈਂਡ ਦੇ ਕਈ ਬ੍ਰਿਸਕੋਜ਼ ਅਤੇ ਮਾਈਟਰ 10 ਸਟੋਰਾਂ ਤੋਂ ਨਕਲੀ ਰਸੀਦਾਂ ਨਾਲ ਰਿਫੰਡ ਲੈ ਕੇ ਠੱਗੀ ਵੀ ਮਾਰੀ ਸੀ। ਇੱਕ ਵਾਰ ਉਹ ਖਾਲੀ ਬਾਕਸ ਨਾਲ ਸਟੋਰ ਦੇ ਵਿੱਚ ਗਿਆ, ਪਰ ਅੰਦਰ ਜਾ ਕੇ 1600 ਡਾਲਰ ਦਾ ਕਾਫੀ ਮਸ਼ੀਨ ਵਾਲਾ ਬਾਕਸ ਚੁੱਕ ਕੇ ਲਿਆ ਅਤੇ ਨਕਲੀ ਰਸੀਦ ਨਾਲ ਰਿਫੰਡ ਵੀ ਲੈ ਗਿਆ। ਗ੍ਰਿਫਤਾਰੀ ਵਾਰੰਟ ਜਾਰੀ ਕਰਦੇ ਹੋਏ ਜੱਜ ਮੈਕਨੌਟਨ ਨੇ ਕਿਹਾ ਹੈ ਕਿ ਉਹ ਚਾਹੁੰਦੇ ਹਨ ਕਿ ਮਾਮਲਾ ਖੁਦ ਉਹਨਾਂ ਦੇ ਸਾਹਮਣੇ ਦੁਬਾਰਾ ਸੁਣਿਆ ਜਾਵੇ, ਕਿਸੇ ਹੋਰ ਜੱਜ ਦੇ ਅੱਗੇ ਨਹੀਂ। ਇਹ ਕੇਸ ਦੱਸਦਾ ਹੈ ਕਿ ਵਿੰਸੈਂਟ ਸਮਿਥ ਵਰਗੇ ਕ੍ਰਿਮੀਨਲ ਕਿਵੇਂ ਭਰੋਸੇ ਅਤੇ ਸਿਸਟਮ ਨਾਲ ਖਿਲਵਾੜ ਕਰਦੇ ਹਨ। ਹੁਣ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਕਈ ਸਾਲ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ ਹੈ।
ਆਕਲੈਂਡ ਵਿੱਚ ਇੱਕ ਨਕਲੀ ਇਮੀਗ੍ਰੇਸ਼ਨ ਅਧਿਕਾਰੀ ਵਿਰੁੱਧ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਅੱਜ ਉਹ ਮਾਨੂਕਾ ਜ਼ਿਲ੍ਹਾ ਅਦਾਲਤ ਵਿੱਚ ਸੁਣਵਾਈ ਦੌਰਾਨ ਹਾਜ਼ਰ ਨਹੀਂ ਹੋਇਆ। ਵਿੰਸੈਂਟ ਸਮਿਥ, ਜਿਸ ਨੂੰ 2018 ਵਿੱਚ ਇਮੀਗ੍ਰੇਸ਼ਨ ਦੇ ਨਾਮ ਤੇ ਠੱਗੀ ਕਰਕੇ ਲਗਭਗ 2.5 ਲੱਖ ਡਾਲਰ ਤੋਂ ਵੱਧ ਰਕਮ ਲੁੱਟਣ ਲਈ ਸਜ਼ਾ ਹੋਈ ਸੀ, ਨੇ ਆਪਣੇ ਵਕੀਲ ਨੂੰ ਕਿਹਾ ਕਿ ਉਹ ਇਸ ਵੇਲੇ ਹਸਪਤਾਲ ਦੇ ਵਿੱਚ ਹੈ ਤੇ ਅਦਾਲਤ ਵਿੱਚ ਹਾਜ਼ਰ ਨਹੀਂ ਹੋ ਸਕਦਾ, ਪਰ ਜੱਜ ਡੇਵਿਡ ਮੈਕਨਾਟਨ ਨੇ ਉਸ ਦੀ ਗੱਲ ਨੂੰ ਠੁਕਰਾ ਦਿੱਤਾ। ਜੱਜ ਨੇ ਕਿਹਾ ਹੈ ਕਿ ਤੁਹਾਡਾ ਮੁਵੱਕਲ ਇੱਕ ਸੀਰੀਅਲ ਕੌਨ ਆਰਟਿਸਟ ਹੈ, ਇਸ ਲਈ ਉਸ ਦੀ ਗੱਲ ਤੇ ਮੈਂ ਵਿਸ਼ਵਾਸ ਨਹੀਂ ਕਰਦਾ। ਜੱਜ ਨੇ ਕਿਹਾ ਹੈ ਕਿ ਜੇਕਰ ਡਾਕਟਰ ਦਾ ਨੋਟ ਦਿੱਤਾ ਗਿਆ ਤਾਂ ਵਾਰੰਟ ਤੇ ਮੁੜ ਵਿਚਾਰ ਕੀਤਾ ਜਾ ਸਕਦਾ ਹੈ। ਵਕੀਲ ਗੁਲ ਕੈਸਰਾਨੀ ਨੇ ਕਿਹਾ ਹੈ ਕਿ ਉਹ ਪਹਿਲਾਂ ਹੀ ਆਪਣੇ ਮੁਵੱਕਲ ਨੂੰ ਚੇਤਾਵਨੀ ਦੇ ਚੁੱਕੇ ਹਨ ਕਿ ਮੈਡੀਕਲ ਨੋਟ ਦੀ ਲੋੜ ਹੋਵੇਗੀ, ਪਰ ਸੁਣਵਾਈ ਸ਼ੁਰੂ ਹੋਣ ਤੱਕ ਉਸ ਨੂੰ ਕੋਈ ਡਾਕੂਮੈਂਟ ਨਹੀਂ ਮਿਲਿਆ ਹੈ। 37 ਸਾਲਾ ਸਮਿਥ ਪਹਿਲਾਂ ਵੀ ਜੱਜਾਂ ਦੀ ਸਹਿਣਸ਼ੀਲਤਾ ਦੀ ਕਸੌਟੀ ਲੈ ਚੁੱਕਾ ਹੈ। 2018 ਦੀ ਸੁਣਵਾਈ ਦੌਰਾਨ ਵੀ ਉਸਨੇ ਅਦਾਲਤ ਵਿੱਚ ਹਾਜ਼ਰ ਹੋਣ ਲਈ ਕਈ ਝੂਠੇ ਬਹਾਨੇ ਮਾਰੇ। ਕਦੀ ਅਸਥਾਈ ਅੰਨ੍ਹੇਪਨ ਦਾ ਦਾਅਵਾ ਕੀਤਾ, ਕਦੀ ਬਾਉਲ ਕੈਂਸਰ ਦੀ ਗੱਲ ਕੀਤੀ, ਪਰ ਕਿਸੇ ਵੀ ਦਾਅਵੇ ਦਾ ਕੋਈ ਸਬੂਤ ਉਸਨੇ ਕਦੀ ਵੀ ਨਹੀਂ ਪੇਸ਼ ਕੀਤਾ। 2018 ਵਿੱਚ ਉਸ ਨੂੰ ਧੋਖਾਧੜੀ ਅਤੇ ਇਮੀਗ੍ਰੇਸ਼ਨ ਅਫਸਰ ਬਣ ਕੇ ਲੋਕਾਂ ਨੂੰ ਠੱਗਣ ਦੇ ਦੋਸ਼ ਵਿੱਚ 2 ਸਾਲ 4 ਮਹੀਨੇ ਦੀ ਸਜ਼ਾ ਵੀ ਹੋਈ ਸੀ। ਉਸਨੇ ਇੱਕ ਵਿਦਿਆਰਥੀ ਕੋਲ 27,000 ਡਾਲਰ ਲੁੱਟੇ ਸਨ। ਆਸਟ੍ਰੇਲੀਆ ਵਿੱਚ ਨਰਸਿੰਗ ਪੜ੍ਹਾਈ ਲਈ ਜਾਣ ਵਾਲੇ ਵਿਦਿਆਰਥੀਆਂ ਕੋਲ 98,000 ਡਾਲਰ ਹੜੱਪੇ ਸਨ। ਇੱਕ ਬ੍ਰਿਟਿਸ਼ ਕਪਲ ਦੇ ਕੋਲੋਂ 98,000 ਡਾਲਰ ਠੱਗੇ ਅਤੇ ਉਹਨਾਂ ਦੇ ਪਾਸਪੋਰਟ ਤੱਕ ਵੀ ਵਾਪਸ ਨਹੀਂ ਕੀਤੇ ਸਨ। ਤਾਜ਼ਾ ਦੋਸ਼ਾਂ ਵਿੱਚ 2022 ਵਿੱਚ ਸਮਿਥ ਨੇ ਮਿਡਲਮੋਰ ਹਸਪਤਾਲ ਦੇ ਵਿੱਚ ਭਰਤੀ ਦੌਰਾਨ ਇੱਕ ਕਰਮਚਾਰੀ ਨੂੰ ਠੱਗਿਆ, ਜੋ ਆਪਣੇ ਪਤੀ ਲਈ ਪਾਰਟਨਰਸ਼ਿਪ ਵੀਜ਼ਾ ਲਗਵਾਉਣਾ ਚਾਹੁੰਦੀ ਸੀ। ਉਸਨੇ ਆਪਣੇ ਆਪ ਨੂੰ ਇਮੀਗ੍ਰੇਸ਼ਨ ਅਫਸਰ ਦੱਸ ਕੇ ਉਸ ਤੋਂ ਕਈ ਵਾਰ ਨਕਦੀ ਲਈ, ਬੈਂਕ ਕਾਰਡ ਅਤੇ ਪੈਨ ਵੀ ਲੈ ਲਿਆ। 12,800 ਡਾਲਰ ਦਾ ਖਰਚ ਵੀ ਕਰਵਾ ਦਿੱਤਾ। ਪਾਸਪੋਰਟ ਅਤੇ ਖਾਤਾ ਨੰਬਰ ਵੀ ਕਈ ਵਾਰ ਮੰਗੇ। ਜਦੋਂ ਪੀੜਤ ਨੂੰ ਠੱਗੀ ਦਾ ਪਤਾ ਲੱਗਿਆ ਤਾਂ ਉਸਨੇ ਗੱਲ ਉੱਥੇ ਹੀ ਠੱਪ ਕਰ ਦਿੱਤੀ। ਉਸਨੇ ਆਕਲੈਂਡ ਦੇ ਕਈ ਬ੍ਰਿਸਕੋਜ਼ ਅਤੇ ਮਾਈਟਰ 10 ਸਟੋਰਾਂ ਤੋਂ ਨਕਲੀ ਰਸੀਦਾਂ ਨਾਲ ਰਿਫੰਡ ਲੈ ਕੇ ਠੱਗੀ ਵੀ ਮਾਰੀ ਸੀ। ਇੱਕ ਵਾਰ ਉਹ ਖਾਲੀ ਬਾਕਸ ਨਾਲ ਸਟੋਰ ਦੇ ਵਿੱਚ ਗਿਆ, ਪਰ ਅੰਦਰ ਜਾ ਕੇ 1600 ਡਾਲਰ ਦਾ ਕਾਫੀ ਮਸ਼ੀਨ ਵਾਲਾ ਬਾਕਸ ਚੁੱਕ ਕੇ ਲਿਆ ਅਤੇ ਨਕਲੀ ਰਸੀਦ ਨਾਲ ਰਿਫੰਡ ਵੀ ਲੈ ਗਿਆ। ਗ੍ਰਿਫਤਾਰੀ ਵਾਰੰਟ ਜਾਰੀ ਕਰਦੇ ਹੋਏ ਜੱਜ ਮੈਕਨੌਟਨ ਨੇ ਕਿਹਾ ਹੈ ਕਿ ਉਹ ਚਾਹੁੰਦੇ ਹਨ ਕਿ ਮਾਮਲਾ ਖੁਦ ਉਹਨਾਂ ਦੇ ਸਾਹਮਣੇ ਦੁਬਾਰਾ ਸੁਣਿਆ ਜਾਵੇ, ਕਿਸੇ ਹੋਰ ਜੱਜ ਦੇ ਅੱਗੇ ਨਹੀਂ। ਇਹ ਕੇਸ ਦੱਸਦਾ ਹੈ ਕਿ ਵਿੰਸੈਂਟ ਸਮਿਥ ਵਰਗੇ ਕ੍ਰਿਮੀਨਲ ਕਿਵੇਂ ਭਰੋਸੇ ਅਤੇ ਸਿਸਟਮ ਨਾਲ ਖਿਲਵਾੜ ਕਰਦੇ ਹਨ। ਹੁਣ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਕਈ ਸਾਲ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ ਹੈ।
ਆਕਲੈਂਡ ਵਿੱਚ ਇੱਕ ਨਕਲੀ ਇਮੀਗ੍ਰੇਸ਼ਨ ਅਧਿਕਾਰੀ ਵਿਰੁੱਧ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਅੱਜ ਉਹ ਮਾਨੂਕਾ ਜ਼ਿਲ੍ਹਾ ਅਦਾਲਤ ਵਿੱਚ ਸੁਣਵਾਈ ਦੌਰਾਨ ਹਾਜ਼ਰ ਨਹੀਂ ਹੋਇਆ। ਵਿੰਸੈਂਟ ਸਮਿਥ, ਜਿਸ ਨੂੰ 2018 ਵਿੱਚ ਇਮੀਗ੍ਰੇਸ਼ਨ ਦੇ ਨਾਮ ਤੇ ਠੱਗੀ ਕਰਕੇ ਲਗਭਗ 2.5 ਲੱਖ ਡਾਲਰ ਤੋਂ ਵੱਧ ਰਕਮ ਲੁੱਟਣ ਲਈ ਸਜ਼ਾ ਹੋਈ ਸੀ, ਨੇ ਆਪਣੇ ਵਕੀਲ ਨੂੰ ਕਿਹਾ ਕਿ ਉਹ ਇਸ ਵੇਲੇ ਹਸਪਤਾਲ ਦੇ ਵਿੱਚ ਹੈ ਤੇ ਅਦਾਲਤ ਵਿੱਚ ਹਾਜ਼ਰ ਨਹੀਂ ਹੋ ਸਕਦਾ, ਪਰ ਜੱਜ ਡੇਵਿਡ ਮੈਕਨਾਟਨ ਨੇ ਉਸ ਦੀ ਗੱਲ ਨੂੰ ਠੁਕਰਾ ਦਿੱਤਾ। ਜੱਜ ਨੇ ਕਿਹਾ ਹੈ ਕਿ ਤੁਹਾਡਾ ਮੁਵੱਕਲ ਇੱਕ ਸੀਰੀਅਲ ਕੌਨ ਆਰਟਿਸਟ ਹੈ, ਇਸ ਲਈ ਉਸ ਦੀ ਗੱਲ ਤੇ ਮੈਂ ਵਿਸ਼ਵਾਸ ਨਹੀਂ ਕਰਦਾ। ਜੱਜ ਨੇ ਕਿਹਾ ਹੈ ਕਿ ਜੇਕਰ ਡਾਕਟਰ ਦਾ ਨੋਟ ਦਿੱਤਾ ਗਿਆ ਤਾਂ ਵਾਰੰਟ ਤੇ ਮੁੜ ਵਿਚਾਰ ਕੀਤਾ ਜਾ ਸਕਦਾ ਹੈ। ਵਕੀਲ ਗੁਲ ਕੈਸਰਾਨੀ ਨੇ ਕਿਹਾ ਹੈ ਕਿ ਉਹ ਪਹਿਲਾਂ ਹੀ ਆਪਣੇ ਮੁਵੱਕਲ ਨੂੰ ਚੇਤਾਵਨੀ ਦੇ ਚੁੱਕੇ ਹਨ ਕਿ ਮੈਡੀਕਲ ਨੋਟ ਦੀ ਲੋੜ ਹੋਵੇਗੀ, ਪਰ ਸੁਣਵਾਈ ਸ਼ੁਰੂ ਹੋਣ ਤੱਕ ਉਸ ਨੂੰ ਕੋਈ ਡਾਕੂਮੈਂਟ ਨਹੀਂ ਮਿਲਿਆ ਹੈ। 37 ਸਾਲਾ ਸਮਿਥ ਪਹਿਲਾਂ ਵੀ ਜੱਜਾਂ ਦੀ ਸਹਿਣਸ਼ੀਲਤਾ ਦੀ ਕਸੌਟੀ ਲੈ ਚੁੱਕਾ ਹੈ। 2018 ਦੀ ਸੁਣਵਾਈ ਦੌਰਾਨ ਵੀ ਉਸਨੇ ਅਦਾਲਤ ਵਿੱਚ ਹਾਜ਼ਰ ਹੋਣ ਲਈ ਕਈ ਝੂਠੇ ਬਹਾਨੇ ਮਾਰੇ। ਕਦੀ ਅਸਥਾਈ ਅੰਨ੍ਹੇਪਨ ਦਾ ਦਾਅਵਾ ਕੀਤਾ, ਕਦੀ ਬਾਉਲ ਕੈਂਸਰ ਦੀ ਗੱਲ ਕੀਤੀ, ਪਰ ਕਿਸੇ ਵੀ ਦਾਅਵੇ ਦਾ ਕੋਈ ਸਬੂਤ ਉਸਨੇ ਕਦੀ ਵੀ ਨਹੀਂ ਪੇਸ਼ ਕੀਤਾ। 2018 ਵਿੱਚ ਉਸ ਨੂੰ ਧੋਖਾਧੜੀ ਅਤੇ ਇਮੀਗ੍ਰੇਸ਼ਨ ਅਫਸਰ ਬਣ ਕੇ ਲੋਕਾਂ ਨੂੰ ਠੱਗਣ ਦੇ ਦੋਸ਼ ਵਿੱਚ 2 ਸਾਲ 4 ਮਹੀਨੇ ਦੀ ਸਜ਼ਾ ਵੀ ਹੋਈ ਸੀ। ਉਸਨੇ ਇੱਕ ਵਿਦਿਆਰਥੀ ਕੋਲ 27,000 ਡਾਲਰ ਲੁੱਟੇ ਸਨ। ਆਸਟ੍ਰੇਲੀਆ ਵਿੱਚ ਨਰਸਿੰਗ ਪੜ੍ਹਾਈ ਲਈ ਜਾਣ ਵਾਲੇ ਵਿਦਿਆਰਥੀਆਂ ਕੋਲ 98,000 ਡਾਲਰ ਹੜੱਪੇ ਸਨ। ਇੱਕ ਬ੍ਰਿਟਿਸ਼ ਕਪਲ ਦੇ ਕੋਲੋਂ 98,000 ਡਾਲਰ ਠੱਗੇ ਅਤੇ ਉਹਨਾਂ ਦੇ ਪਾਸਪੋਰਟ ਤੱਕ ਵੀ ਵਾਪਸ ਨਹੀਂ ਕੀਤੇ ਸਨ। ਤਾਜ਼ਾ ਦੋਸ਼ਾਂ ਵਿੱਚ 2022 ਵਿੱਚ ਸਮਿਥ ਨੇ ਮਿਡਲਮੋਰ ਹਸਪਤਾਲ ਦੇ ਵਿੱਚ ਭਰਤੀ ਦੌਰਾਨ ਇੱਕ ਕਰਮਚਾਰੀ ਨੂੰ ਠੱਗਿਆ, ਜੋ ਆਪਣੇ ਪਤੀ ਲਈ ਪਾਰਟਨਰਸ਼ਿਪ ਵੀਜ਼ਾ ਲਗਵਾਉਣਾ ਚਾਹੁੰਦੀ ਸੀ। ਉਸਨੇ ਆਪਣੇ ਆਪ ਨੂੰ ਇਮੀਗ੍ਰੇਸ਼ਨ ਅਫਸਰ ਦੱਸ ਕੇ ਉਸ ਤੋਂ ਕਈ ਵਾਰ ਨਕਦੀ ਲਈ, ਬੈਂਕ ਕਾਰਡ ਅਤੇ ਪੈਨ ਵੀ ਲੈ ਲਿਆ। 12,800 ਡਾਲਰ ਦਾ ਖਰਚ ਵੀ ਕਰਵਾ ਦਿੱਤਾ। ਪਾਸਪੋਰਟ ਅਤੇ ਖਾਤਾ ਨੰਬਰ ਵੀ ਕਈ ਵਾਰ ਮੰਗੇ। ਜਦੋਂ ਪੀੜਤ ਨੂੰ ਠੱਗੀ ਦਾ ਪਤਾ ਲੱਗਿਆ ਤਾਂ ਉਸਨੇ ਗੱਲ ਉੱਥੇ ਹੀ ਠੱਪ ਕਰ ਦਿੱਤੀ। ਉਸਨੇ ਆਕਲੈਂਡ ਦੇ ਕਈ ਬ੍ਰਿਸਕੋਜ਼ ਅਤੇ ਮਾਈਟਰ 10 ਸਟੋਰਾਂ ਤੋਂ ਨਕਲੀ ਰਸੀਦਾਂ ਨਾਲ ਰਿਫੰਡ ਲੈ ਕੇ ਠੱਗੀ ਵੀ ਮਾਰੀ ਸੀ। ਇੱਕ ਵਾਰ ਉਹ ਖਾਲੀ ਬਾਕਸ ਨਾਲ ਸਟੋਰ ਦੇ ਵਿੱਚ ਗਿਆ, ਪਰ ਅੰਦਰ ਜਾ ਕੇ 1600 ਡਾਲਰ ਦਾ ਕਾਫੀ ਮਸ਼ੀਨ ਵਾਲਾ ਬਾਕਸ ਚੁੱਕ ਕੇ ਲਿਆ ਅਤੇ ਨਕਲੀ ਰਸੀਦ ਨਾਲ ਰਿਫੰਡ ਵੀ ਲੈ ਗਿਆ। ਗ੍ਰਿਫਤਾਰੀ ਵਾਰੰਟ ਜਾਰੀ ਕਰਦੇ ਹੋਏ ਜੱਜ ਮੈਕਨੌਟਨ ਨੇ ਕਿਹਾ ਹੈ ਕਿ ਉਹ ਚਾਹੁੰਦੇ ਹਨ ਕਿ ਮਾਮਲਾ ਖੁਦ ਉਹਨਾਂ ਦੇ ਸਾਹਮਣੇ ਦੁਬਾਰਾ ਸੁਣਿਆ ਜਾਵੇ, ਕਿਸੇ ਹੋਰ ਜੱਜ ਦੇ ਅੱਗੇ ਨਹੀਂ। ਇਹ ਕੇਸ ਦੱਸਦਾ ਹੈ ਕਿ ਵਿੰਸੈਂਟ ਸਮਿਥ ਵਰਗੇ ਕ੍ਰਿਮੀਨਲ ਕਿਵੇਂ ਭਰੋਸੇ ਅਤੇ ਸਿਸਟਮ ਨਾਲ ਖਿਲਵਾੜ ਕਰਦੇ ਹਨ। ਹੁਣ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਕਈ ਸਾਲ